ਲੈ ਸੱਜਣੋ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਧਿਆਨ ਕੋਲੋਂ ਕੱਟੀਆਂ ਮੰਨ ਲਓ 8 ਲੱਗਿਆ ਦਿਖਾਉਣਾ। ਨੀਲੀ ਰਾਵੀ, ਬੂਰੀ ਮੀਣੀ, ਨੀਲੀ ਰਾਵੀ ਮੀਣੀ ਤੇ ਰਾਵੀ ਮੀਣੀ, ਤਿੰਨ ਤਾਂ ਮੀਣੀਆਂ ਦਿਖਾ ਦਾਂਗੇ 1, 2, 3 ਨੰਬਰ ਤੇ। ਤੇ ਬਾਕੀ ਅਗਲੇ ਬੰਨੇ ਨੀਲੀ ਰਾਵੀ, ਬੂਰੀ ਨੀਲੀ ਰਾਵੀ ਦਿਖਾ ਦਾਂਗੇ, ਰੌਸ਼ੀ ਦਿਖਾ ਦਾਂਗੇ ਤੇ ਛੋਟੀਆਂ ਨੀਲੀ ਰਾਵੀ ਦਾ ਜੋੜਾ ਦਿਖਾ ਦਾਂਗੇ। ਟੋਟਲ 8 ਕੱਟੀਆਂ ਨੇ ਤੇ ਰੇਟ ਸਾਰੀਆਂ ਦਾ ਵੀਡੀਓ 'ਚ ਕਰਾ ਦਾਂਗੇ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਆ ਜਾ ਧਿਆਨ ਉਰਲੇ ਬੰਨੇ। ਹੋਰ ਕਿਵੇਂ ਆ?
ਠੀਕ ਠਾਕ ਜੀ, ਵਧੀਆ ਜੀ।
ਚੜ੍ਹਦੀ ਕਲਾ?
ਜਮਾ ਵਧੀਆ ਜੀ।
ਬਰਾਤ ਚੜਾਉਣ ਜਿੰਨਾ ਜ਼ੋਰ ਲੱਗ ਜਾਂਦਾ ਤਿਆਰ ਕਰਨ ਤੇ ਨਾ।
ਹੋਰ ਲੱਗ ਗਿਆ ਨਾ ਬਾਈ, ਫਿਰ ਮਾੜਾ ਮੋਟਾ ਸਾਫ ਸਫਾਈ ਜ਼ਰੂਰੀ ਹੈ ਨਾ।
ਠੀਕ ਹੈ, ਠੀਕ ਹੈ ਗੱਲ। ਨੰਬਰ ਬੋਲ ਦਿਓ।
ਨੰਬਰ ਬਾਈ ਆਪਣਾ 97815 64412।
ਹਾਂਜੀ, 97815 64412।
64412, ਹਾਂਜੀ।
ਰੂਟੀਨ 'ਚ ਇਹ ਸੱਜਣ ਦੀ ਵੀਡੀਓ ਬਣਦੀ ਰਹਿੰਦੀ ਆ ਤੇ 24 ਘੰਟੇ ਅਵੇਲੇਬਲ ਹੁੰਦੀ ਆ ਤਕਰੀਬਨ ਤਕਰੀਬਨ, ਹਨਾ?
ਹਾਂਜੀ ਬਾਈ, ਆਪਣੇ ਕੋਲ ਹਰ ਟਾਈਮ ਕੱਟੀਆਂ ਹੁੰਦੀਆਂ ਨੇ ਆਪਣੇ ਕੋਲ।
ਠੀਕ ਆ ਗੱਲ। ਤੇ ਹਾਂਜੀ
ਇੱਕ ਬਾਈ ਅੱਜ ਬੇਨਤੀ ਫੇਰ ਉਹੀ ਕਰੀਏ ਵੀ ਜਿਹੜੇ ਭਰਾ ਨੇ ਵੀਡੀਓ ਸ਼ੁਰੂ ਕਰ ਲਈ, ਐਂਡ ਤੱਕ ਜ਼ਰੂਰ ਦੇਖ ਲਿਆ ਕਰੋ।
ਹਾਂਜੀ, ਠੀਕ ਆ ਗੱਲ,
ਕੱਟੀ ਲੈਣੀ ਨਾ ਲੈਣੀ ਉਹ ਤੁਹਾਡੀ ਆਪਦੀ ਮਰਜ਼ੀ ਹੈ, ਪਰ ਵੀਡੀਓ ਸਾਡੀ ਜ਼ਰੂਰ ਦੇਖਿਆ ਕਰੋ ਇੱਕ ਐਂਡ ਤੱਕ।
ਠੀਕ ਆ ਗੱਲ ਵੀ ਉਹਦੇ 'ਚ ਸਾਰੀ ਡਿਟੇਲ ਦੱਸੀ ਹੁੰਦੀ ਆ ਨਾ, ਫੋਨ ਤੇ ਡਿਟੇਲ ਪੁੱਛਣ ਦੀ ਲੋੜ ਨਹੀਂ ਪੈਂਦੀ।
ਸਾਰੀ ਡਿਟੇਲ, ਰੇਟ ਦੱਸੇ ਹੁੰਦੇ ਨੇ ਸਾਰੇ ਰੇਟ, ਆਪਣਾ ਆਪਦਾ ਐਡਰੈਸ, ਨੰਬਰ, ਸਭ ਕੁਝ A to Z video 'ਚ ਹੁੰਦਾ ਹੀ ਹੈ ਤਕਰੀਬਨ।
ਹਾਂਜੀ, A ਤੋਂ ਲਾ ਕੇ Z ਤੱਕ।
Z ਤੱਕ ਜੀ। ਹਾਂਜੀ ਹਾਂਜੀ, ਉਧਰੋਂ ਕਰ ਲਾਂਗੇ।
ਸ਼ੁਰੂਆਤ ਉਧਰਲੇ ਪੱਖ ਤੋਂ ਕਰਾਂਗੇ, ਸ਼ੁਰੂਆਤ ਉਧਰਲੇ ਪੱਖ ਤੋਂ ਕਰ ਲਾਂਗੇ। ਇਹ ਤੇ ਮਾਰਨੀ ਲੱਭੀ ਕੈਮਰਾ, ਇਹਦੇ ਸਿੰਗ ਹਲਦੇ ਆ।
ਸਿੰਗ ਬਾਈ ਹਲਦੇ ਨੇਗੇ ਇਹ ਬੋਰੇ ਆਪਾਂ ਇਹਦੇ
ਆ ਬੂਰੀ ਮਿਲ ਜਾਂਦੀ ਹੈ ਤੇ ਬੂਰੀ ਮੀਣੀ ਘੱਟ ਮਿਲਦੀ ਹੈ, ਤੇ ਖਾਸ ਗੱਲ ਸਿੰਗ ਹਿਲਦਿਆਂ ਵਾਲੀ ਖਾਸ ਹੀ ਘੱਟ ਮਿਲਦੀ ਹੈ ਨਾ।
ਬਾਹਲੇ ਹਲਦੇ ਨੇ ਬਾਈ, ਥੋੜੇ ਵੀ ਨਹੀਂ, ਬਾਹਲੇ ਹਲਦੇ ਨੇ।
ਇਹ ਹੱਲਣ ਦਾ ਕਾਰਨ ਇਹ ਹੁੰਦਾ, ਕਈ ਭਰਾ ਕਾਰਨ ਪੁੱਛਣ ਲੱਗ ਪੈਂਦੇ ਆ, ਇਹ ਨਾ ਜ਼ਿਆਦਾ ਵੱਧਦੇ ਨਹੀਂ। ਜਿਹੜੇ ਸਿੰਗ ਜ਼ਿਆਦਾ ਹਲਦੇ ਆ ਨਾ, ਉਹਦਾ ਸਾਈਜ਼ ਇਹੀ ਰਹੂਗਾ, ਜ਼ਿਆਦਾ ਲੰਬਾ ਸਾਈਜ਼ ਨਹੀਂ ਹੋਊਗਾ।
ਹਾਂ ਬਾਈ,
ਇੱਥੋਂ ਕਰਾ ਦੇ ਚੈੱਕ। ਇਹ ਆ ਗਈ ਬੂਰੀ ਮੀਣੀ, ਸਿੰਗ ਹਲਦੇ, ਥਣ ਸਿੰਗਲ ਚਾਰ ਰਹਿਣਗੇ।
ਹਾਂ ਬਾਈ, ਚਾਰ, ਸਾਰੀਆਂ ਚਾਰ ਚਾਰ ਹੋਣਗੇ।
ਉਮਰ ਕਿੰਨੀ ਰਹੂਗੀ?
ਉਮਰ ਬਾਈ ਇਹਦੀ 1 ਸਾਲ ਹੈ।
1 ਸਾਲ। ਠੀਕ ਹੈ ਗੱਲ। ਇਹ ਬੂਰੀ ਮੱਝ ਦੀ ਏ।
ਬੂਰੀ ਮੱਝ ਦੀ ਕੱਟੀ ਆ ਬਾਈ, ਮੱਝ ਵੀ ਮੀਣੀ ਸੀਗੀ
ਠੀਕ ਹੈ ਗੱਲ। ਇਹਦੀ ਮਦਰ ਵੀ ਬਾਈ ਕਹਿੰਦਾ ਮੀਣੀ ਸੀ, ਬੂਰੀ ਮੀਣੀ ਦੀ ਆ ਗਈ ਆਪ। ਤੇ ਇੱਥੇ ਰੋਕ ਲਿਓ ਜੀ ਥੋੜਾ, ਇੱਥੋਂ ਇੱਕ ਵਾਰੀ ਲੱਭੀ ਫਿਰ ਕਰਾ ਦੇ ਚੈੱਕ। ਇੱਧਰਲਾ ਸਿੰਗ ਵੀ ਕਰਾ ਦੇ ਤੇ ਕਰਾ ਦੇ ਇੱਧਰਲਾ ਵੀ ਚੈੱਕ। ਜਿਵੇਂ ਬਾਈ ਨੇ ਦੱਸਿਆ ਡਿਟੇਲ ਫੁੱਲ ਦਿੱਤੀ ਹੁੰਦੀ ਆ ਕੱਲੇ ਕੱਲੇ ਪਸ਼ੂ ਦੀ ਵੀਡੀਓ 'ਚ।
ਬਾਈ, ਕੱਲੇ ਕੱਲੇ ਦੀ। ਹਾਂ
ਉਹ ਨਾ ਸਾਰੀ ਵੀਡੀਓ ਜਿਵੇਂ ਬਾਈ ਨੇ ਦੱਸਿਆ ਵੀ ਦੇਖ ਲਿਆ ਕਰੋ, ਰੇਟ ਤੋਂ ਲਾ ਕੇ ਸਾਰੀ ਡਿਟੇਲ ਹੁੰਦੀ ਆ। ਇਹ ਇੱਕ ਨੰਬਰ ਤੇ ਦਿਖਾਤੀ ਬੂਰੀ ਮੀਣੀ, ਥਣ ਸਿੰਗਲ ਚਾਰ, ਸਿੰਗ ਹਲਦੇ, ਉਹ ਤੁਹਾਨੂੰ ਮੈਂ ਚੈੱਕ ਕਰਾਤੇ। 1 ਸਾਲ ਦੀ ਇਹਦੀ ਉਮਰ ਆ ਗਈ ਤੇ ਇਹਦੀ ਮਦਰ ਵੀ ਬਾਈ ਦੇ ਦੱਸਣ ਮੁਤਾਬਕ ਬੂਰੀ ਮੀਣੀ ਹੀ ਤੀ ਬਾਈ।
ਹਾਂ ਬਾਈ, ਬੂਰੀ ਮੀਣੀ ਦੀ ਮੱਝ ਦੀ ਕੱਟੀ ਹੈ ਇਹ।
ਠੀਕ ਆ ਗੱਲ।
ਹਾਂ,
ਕੋਸ਼ਿਸ਼ ਇਹ ਰਹੂਗੀ ਕਿ ਮੀਣੇ ਬੱਚੇ ਦੇਊਗੀ ਅੱਗੇ ਜਾ ਕੇ ਨਾ।
ਮੀਣੇ ਬੱਚੇ ਦੇਊਗੀ। ਇਹ ਤੋਂ ਵੱਡੀ ਇੱਕ ਹੋਰ ਕੱਟੀ ਸੀ ਉਹਨਾਂ ਕੋਲ, ਉਹ ਵੀ ਮੀਣੀ ਸੀਗੀ।
ਠੀਕ ਆ ਗੱਲ।
ਹਾਂ
ਆ ਫੇਸ ਕਰੀ ਉਰਲੇ ਬੰਨੇ, ਖਾਣ ਪੀਣ ਦੀ ਕਾਇਮ ਆ ਪੂਰੀ ਹੈ ਨਾ।
ਬਾਹਲੀ ਬਾਈ ਯਾਰ, ਲੰਮੀ ਬੂਥ ਦੀ ਹੈ, ਚੰਗੀ ਹੈ ਕੱਟੀ, ਜੋ ਸਾਂਭ ਗਈ ਨਾ ਚੰਗੀ ਤਿਆਰ ਹੋਊਗੀ।
ਠੀਕ ਆ, ਮੱਥਿਓਂ ਬੱਲੀ ਆ ਗਈ, ਜਿਵੇਂ ਕਈ ਭਰਾ ਕਹਿੰਦੇ ਬੂਰੀ ਬੱਲੀ ਲੈਣੀ ਆ।
ਹਾਂ,
ਤੇ ਇਹਦਾ ਰੇਟ ਕੀ ਰਹੂਗਾ ਜੀ?
ਰੇਟ ਬਾਈ ਇਹਦਾ 36,000।
36,000। ਇਹਦਾ ਆ ਮੀਣੀ ਦਾ
ਹਾਂਜੀ ਬਾਈ, ਰੇਟ ਬਾਈ ਇਹਦਾ ਵੀ 36,000 ਕਰਾਂਗੇ।
72 ਹੋ ਗਿਆ। ਇਹ ਦੋਨਾਂ ਦੇ ਕਿੰਨੇ ਲਵਾਂਗੇ ਧਿਆਨ?
72 ਕਰ ਦਾਂਗੇ ਬਾਈ, ਵਧੀਆ ਮਾਣ ਤਾਨ ਕਰ ਦਾਂਗੇ। 72,000 ਚੋਂ 2,000 ਤਾਂ ਜੇ ਕੋਈ ਜੋੜਾ ਲਿਆਊਗਾ ਘਟਾਏ ਦੇਵਾਂ, ਬਾਕੀ ਵਿੱਚੋਂ ਛੋੜ ਕਰ ਦਾਂਗੇ।
ਠੀਕ ਹੈ, ਛੋਟ ਛੱਪਾ ਕਰ ਦਾਂਗੇ। ਇਹ ਵੀ ਮੀਣੀ
ਹਾਂ ਬਾਈ, ਇਹ ਰਾਵੀ ਮੀਣੀ ਆ ਗਈ ਬਾਈ। ਹਾਂ, ਇਹਦੇ ਵੀ ਸਿੰਗ ਹਲਦੇ ਨੇ।
ਉਰਲੇ ਬੰਨੇ ਲਿਆ ਯਾਰ, ਆ ਵੀ ਮੀਣੀ ਲੱਭੀ ਓਏ, ਆ ਵੀ ਮੀਣੀ ਆ। ਤਿੰਨ ਮੀਣੀਆਂ ਵਾ, 1, 2, 3 ਨੰਬਰ ਦੀ ਲੱਗੀਆਂ ਵੀਆਂ। ਇਹ ਉਹ ਬੂਰੀ ਮੀਣੀ, ਇਹ ਆ ਗਈ ਰਾਵੀ ਚ ਤੇ ਸਿੰਗ ਇਹਦੇ ਵੀ ਹਲਦੇ ਹਨਾ।
ਰਾਵੀ ਮੀਣੀ ਆ ਗਈ ਬਾਈ, ਸਿੰਗ ਬਾਈ ਯਾਰ।
ਇਹ ਆ ਗਈ ਰਾਵੀ ਚ, 3 ਨੰਬਰ ਵਾਲੀ ਆ ਗਈ ਨੀਲੀ ਰਾਵੀ ਚ ਹਨਾ।
ਹਾਂਜੀ ਬਾਈ,
ਆ ਹਰੇਕ ਨਸਲੀ ਦਿਖਾਤੀ ਤੁਹਾਨੂੰ ਮੀਣੀਆਂ ਚ ਅੱਜ।
ਤੇ ਸਾਰਾ ਤੁਹਾਡਾ ਮੈਂ ਕਹੂੰਗਾ ਵੀ ਸਮਾਂ ਨਹੀਂ ਜ਼ਿਆਦਾ ਲੈਂਦੇ, ਚੀਜ਼ਾਂ ਜ਼ਿਆਦਾ ਦਿਖਾ ਦਾਂਗੇ। ਥਣ ਇਹਦੇ ਵੀ ਚਾਰ ਰਹਿਣਗੇ ਜੀ।
ਇਹਦਾ ਬਾਈ ਬਾਹਲੀ ਸੋਹਣੀ ਝੋਲੀ ਆ।
ਠੀਕ ਆ ਗੱਲ, ਇੱਥੋਂ ਮਾਰਦੀ।
ਸੀਲ ਸੀਲ ਸਾਊ ਬਾਹਲੀ ਆ।
ਰਾਵੀ ਦਾ ਆਹ ਸੀਨ ਹੁੰਦਾ, ਇੱਕ ਤਾਂ ਐਡਾ ਕਿਤੇ ਬੱਲ ਰਹੂਗਾ, ਅੱਖਾਂ ਰਹਿਣਗੀਆਂ ਦੋਨੇ ਬਿੱਲੀਆਂ, ਠੀਕ ਹੈ ਗੱਲ। ਤੇ ਨਿਸ਼ਾਨ ਇਹਦੇ ਮੈਂ ਕਹੂੰਗਾ ਮਾਰਕਿੰਗ ਪ੍ਰੋਪਰ ਜੀ ਰਹੂਗੀ ਹਨਾ, ਇਹਦਾ ਫੇਸ ਚਿੱਟਾ ਨਹੀਂ ਹੁੰਦਾ ਜ਼ਿਆਦਾ।
ਪ੍ਰੋਪਰ ਮਾਰਕਿੰਗ ਆ ਬਾਈ, ਇਹ ਵੀ ਚੰਗੀ ਵਧੀਆ ਦੁੱਧ ਵਾਲੀ ਮੱਝ ਦੀ ਕੱਟੀ ਆ। ਝੋਲੀ ਝੋਲੀ ਬਾਹਲੀ ਚੰਗੀ ਆ, ਇਹਨੂੰ ਆਪਾਂ ਦਿਖਾ ਦਾਂਗੇ ਅੰਦਰ ਝੋਲੀ।
ਠੀਕ ਹੈ ਜੀ। ਇਹਦੀ ਉਮਰ ਕਿੰਨੀ ਰਹੂਗੀ?
ਇਹਦੀ ਬਾਈ 14 ਮਹੀਨੇ।
14 ਮਹੀਨੇ, ਇੱਕ ਨੰਬਰ ਵਾਲੀ ਦੀ 12 ਮਹੀਨੇ।
12 ਮਹੀਨੇ ਬਾਈ, ਹਾਂ।
ਇਹਦੀ ਏਜ ਰਹੂਗੀ 14 ਮਹੀਨੇ। ਥਣ ਅੰਦਰ ਜਾ ਕੇ ਤੁਹਾਨੂੰ ਮੈਂ ਚੈੱਕ ਕਰਾ ਦੂੰਗਾ। ਇੱਥੇ ਰੋਕ ਲਈ ਥੋੜੀ ਜਿਹੀ, ਆ ਜਾ ਲੱਭੀ, ਇੱਥੋਂ ਇੱਥੋਂ ਕਰਾ ਦੇ ਚੈੱਕ। ਇਹ ਇੱਥੋਂ ਮਾਰਦੀ ਕੈਮਰਾ। ਸਿੰਗਲ ਚਾਰ ਹੀ ਰਹਿਣਗੇ, ਫਾਲਤੂ ਨਹੀਂ ਹੈਗਾ ਤੇ ਚੰਗੀ ਦੂਰੀ ਤੇ ਲੱਗੇ ਵੇ ਆ।
ਵਧੀਆ ਝੋਲੀ ਦੀ ਕੱਟੀ ਆ।
ਇਹਦਾ 36 ਕੱਲੀ ਕੱਲੀ ਦਾ ਤੇ ਕੱਲੀ ਦਾ ਇਹਦਾ ਵੀ 36 ਰਹੂਗਾ।
ਇਹਦਾ ਵੀ 36 ਆ, ਇਹਦਾ ਵੀ 36 ਆ, ਹਾਂ। ਹਾਂਜੀ ਬਾਈ।
ਜੇ ਕੋਈ ਸੱਜਣ ਲੈਂਦਾ ਜੋੜਾ ਤੇ ਜੋੜੇ ਚੋਂ ਬਾਈ 2000 ਮਾਨ ਬਾਈ ਕਹਿੰਦਾ ਕਰ ਦਾਂਗੇ ਤੇ ਛੋਟ ਛੱਪਾ ਜਿਹਾ ਰਹਿ ਜੂ 70 ਚੋਂ, ਉਹ ਬਾਈ 100 ਕਰਦੇ 200 ਕਰਦੇ ਵੀ ਉਹਦੇ ਚੋਂ ਨਾ ਜ਼ਿਆਦੇ ਤੰਗੀ ਵਾਲਾ ਕੰਮ ਨਹੀਂ ਹੈਗਾ ਵੀ ਜ਼ਿਆਦੇ ਥੱਲੇ ਹੋ ਜਾਊਗਾ ਹਨਾ।
ਮਾਨ ਕਰ ਦਾਂਗੇ, ਹਾਂ ਬਾਈ। ਕਰ ਦਾਂਗੇ ਬਾਈ ਉਹ ਵੀ। ਹਾਂ ਬਾਈ।
ਹੋਈ ਧਿਆਨ ਸਾਈਡ ਨੂੰ ਮਾੜਾ ਜਿਹਾ, ਇੱਥੋਂ ਮਾਰਦੀ ਲੱਭੀ ਕੈਮਰਾ, ਤਸੱਲੀ ਜੀ ਕਰਾ ਦੀ ਪੂਰੀ। ਇੱਥੋਂ ਇਹਦੇ ਅੱਖਾਂ ਤੇ ਜ਼ਰੂਰ ਫੋਕਸ ਕਰਕੇ ਦਿਖਾ ਦੀ, ਇਹ ਇੱਥੇ ਤੋਂ। ਹਾਂ, ਇਹ ਰਾਵੀ ਚ ਆ ਗਈ ਹਨਾ।
ਹਾਂਜੀ ਬਾਈ, ਹਾਂਜੀ, ਰਾਵੀ ਚ ਆ ਗਈ ਜੀ ਇਹ।
ਹਾਂ, ਰੇਟ ਇਹਨਾਂ ਦਾ ਜੋੜੇ ਦਾ ਹੀ ਕਰਾਤਾ, ਕੱਲੀ ਕੱਲੀ ਦਾ ਵੀ ਕਰਾਤਾ। ਤੇ 3 ਨੰਬਰ ਵਾਲੀ ਫੇਰ ਮੀਣੀ ਆ ਗਈ। ਮੀਣੀ ਨੀਲੀ ਰਾਵੀ ਮੀਣੀਆਂ ਦਾ ਉਹੀ ਗੱਲ ਆ ਵੀ ਖਾਸੀਆਂ ਘੱਟ ਮਿਲਦੀਆਂ, ਪਰ ਇੱਕ ਛੱਤ ਥੱਲੇ ਤਿੰਨ ਨਸਲਾਂ ਦੀਆਂ ਤਿੰਨੇ ਮੀਣੀਆਂ ਖੜੀਆਂ। ਸਿੰਗ ਇਹਦਾ ਵੀ ਹੱਲੂਗਾ,
ਬਾਹਲਾ ਛੋਟਾ ਸਿੰਗ ਆ ਬਾਈ, ਇਹ ਤਾਂ ਸਿਰ ਵੀ ਅੱਧਾ ਹਲਦਾ ਰਿਹਾ।
ਐਡਾ ਕੀ ਰਹੂਗਾ ਇਹ, ਇਹ ਅੱਧਾ ਇੰਚ ਮਸਾਂ ਵਧੂਗਾ ਜਾ ਕੇ ਅੱਗੇ।
ਹਾਂ, ਐਡਾ ਕੀ ਰਹੂਗਾ, ਹਾਂ। ਹਾਂ ਬਾਈ, ਮਾੜਾ ਮੋਟਾ ਹੀ ਬਹੁਤ ਸੋਹਣਾ ਮਾਰਕ ਆ ਬਾਈ ਇਹਦਾ ਤਾਂ।
ਤੇ ਮਾਰਕਿੰਗ ਚੰਗੀ ਆ ਨਾ, ਮਾਰਕ ਅਸਲਾ ਤੇ ਠੰਡੀ ਚੰਗੀ ਆ, ਸੁਭਾਅ ਦੀ ਠੰਡੀ ਆ ਗਈ ਹੈ ਨਾ। ਇਹਦਾ ਨੰਬਰ ਆ ਗਿਆ ਤੀਜਾ। ਉਮਰ ਕਿੰਨੀ ਰਹੂਗੀ ਇਹਦੀ?
ਉਮਰ ਬਾਈ ਇਹਦੀ 18 19 ਮਹੀਨੇ, ਇਹ ਮਤਲਬ ਪਿਓਰ ਨੀਲੀ ਦੇ ਢਾਂਚੇ 'ਚ ਆ, ਬਾਹਲੀ ਵੱਡੀ ਨਹੀਂ ਹੁੰਦੀ ਉੱਚੀ, ਚੜਾਈ ਵਾਲੀ ਆ ਇਹ।
ਠੀਕ ਆ, ਚੜਾਈ ਵਾਲੀ ਆ। ਹਾਂ, ਜਿੱਦਾਂ ਦਾ ਪਿਓਰ ਨੀਲੀ ਦਾ ਢਾਂਚਾ ਹੁੰਦਾ ਉਦਾਂ ਦਾ ਢਾਂਚਾ ਰੱਖੂਗੀ, ਚੜਾਈ ਵਾਲਾ ਢਾਂਚਾ ਰੱਖੂਗੀ। ਜਿਵੇਂ ਜਿਹੜੇ ਭਰਾ ਨੂੰ ਜਾਣਕਾਰੀ ਆ ਨਾ ਨੀਲੀ ਬਾਰੇ, ਉਹਨੂੰ ਪਤਾ ਵੀ ਨੀਲੀ ਆ ਜਿਹੜੀ ਉਹਦਾ ਕੱਦ ਨਹੀਂ ਜ਼ਿਆਦਾ ਉੱਚਾ ਹੋਊਗਾ, ਉਹਦਾ ਢਾਂਚਾ ਇਦਾਂ ਦੀ ਰਹੂਗਾ ਚੜਾਈ ਵਾਲਾ, ਤੇ ਉਦਾਂ ਠੰਡੀਆਂ ਪਾਉਂਗੇ ਇਹਨਾਂ ਨੂੰ ਜਮਾਂ ਹੀ।
ਹਾਂ ਬਾਈ, ਅਰੇ ਕਿਹਦਾ ਅਰੇ ਇੱਕ ਸਿਰ ਵੀ ਹਲਦਾ ਬਾਈ ਇਹਦਾ ਨਾਲ।
ਠੀਕ ਹੈ ਗੱਲ।
ਹਾਂ,
ਇਹਦਾ ਇਹ ਫਾਇਦਾ ਜਿਵੇਂ ਸਟਾਰਟਿੰਗ 'ਚ ਹੀ ਦੱਸਿਆ ਵੀ ਇਹ ਸਿੰਗ ਵੱਧਦਾ ਨਹੀਂ ਹੈਗਾ, ਉਮਰ 'ਚ ਜਾ ਕੇ ਛੋਟਾ ਸਿੰਗ ਹੀ ਰਹੂਗਾ।
ਵੱਧਦਾ ਨਹੀਂ ਹੈਗਾ ਬਾਈ ਬਾਹਲਾ। ਬਾਕੀ ਫੇਸ ਕੁਆਲਿਟੀ ਜ਼ਿਆਦਾ ਵਧੀਆ ਹੈਗੀ।
ਠੀਕ ਹੈ ਗੱਲ ਆ। ਲੈ ਚੱਲ ਲੈ ਚੱਲ, ਕਾਹਲੀ ਆ ਥੋੜੀ ਅੰਦਰ ਜਾਣ ਨੂੰ ਨਾ। ਤੇ ਉਦਾਂ ਜ਼ੋਰ ਚੰਗੇ ਆ, ਜਾਨ ਚੰਗੀ ਆ, ਇਹ 'ਚ ਸਟਰਕਚਰ ਸੋਹਣਾ ਇਹਦਾ, ਜਿਵੇਂ ਬਾਈ ਨੇ ਦੱਸਿਆ ਸਟਰਕਚਰ ਇਹਦਾ ਕਮਾਲ ਦਾ ਰਹੂਗਾ। ਤੇ ਇੱਥੋਂ ਕਰਾ ਦੀ ਲੱਭੀ ਚੈੱਕ, ਇਹ ਚੀਜ਼ ਤੋਂ ਗੈਪ ਇਹ ਚੀਜ਼ ਦਾ, ਤੇ ਉੱਤੇ ਦੀ ਚੜਾਈ ਚੈੱਕ ਕਰਾ ਦੀ। ਤੇ ਥਣ ਸਿੰਗਲ ਚਾਰ ਰਹਿਣਗੇ ਜੀ।
ਹਾਂ ਬਾਈ,
ਇਹ ਇੱਥੋਂ ਇੱਥੋਂ ਮਾਰਦੀ ਕੈਮਰਾ, ਥੋੜਾ ਜਿਹਾ ਡਰਦੀ ਆ। ਇਹ ਇੱਥੋਂ ਇੱਥੋਂ ਕਰਾ ਦੀ ਚੈੱਕ, ਤਸੱਲੀ ਜੀ ਕਰਾ ਦੀ। ਇੱਥੋਂ ਮਾਰਦੀ ਇਹਦੇ ਫੇਸ ਤੇ ਕੈਮਰਾ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਬਾਈ 50,000 ਚ ਮਾਨਤਾਨ ਕਰ ਦਾਂਗੇ।
50 ਚੋਂ ਛੋਟ ਛੂਟ ਵਾਲਾ ਕੰਮ ਹੀ ਆ,
ਮਾਨਤਾਨ ਦੇ, ਹਾਂ, ਬਾਹਲਾ ਫਰਕ ਨਹੀਂ ਹੋਣਾ, ਬਸ ਆਪਾਂ ਆਪਦੀ ਮਰਜ਼ੀ ਦੀ ਛੋੜ ਕਰਾਂਗੇ।
ਮਰਜ਼ੀ ਦੀ ਛੋਟ ਹੀ ਰਹਿਣੀ ਆ, ਵੱਡਾ ਸਿਸਟਮ ਨਹੀਂ ਜ਼ਿਆਦੇ। 5-4 ਮਹੀਨੇ 6 ਮਹੀਨੇ ਸਾਂਭ ਕੇ ਗੱਭਣ ਹੋ ਜੂ ਕੱਟੀ ਹੈ ਨਾ।
ਹੋ ਜੂਗੀ ਬਾਈ, ਹੋ ਜੂਗੀ,
ਜੇ ਕੋਈ ਤਿੰਨੇ ਲੈਂਦਾ ਇਹ ਮੀਣੀ, ਰਾਵੀ ਮੀਣੀ ਤੇ ਬੂਰੀ ਮੀਣੀ, ਤਿੰਨਾਂ ਚੋਂ ਉਦਾਂ ਦਾ ਕਰ ਦਾਂਗੇ।
ਉਹ ਚ ਕਰ ਦਾਂਗੇ ਬਾਈ, ਤਿੰਨਾਂ ਚ ਵੀ ਕਰ ਦਾਂਗੇ, ਕੋਈ ਚੱਕਰ ਨਹੀਂ। ਕੋਈ ਚਾਹਵਾਨ ਭਰਾ ਫੋਨ ਕਰੇ ਆਪਾਂ ਨੂੰ, ਮਨ ਬਣਾ ਕੇ, ਆਪਾਂ ਅਗਲੇ ਨੂੰ ਨਿਰਾਸ਼ ਨਹੀਂ ਕਰਦੇ ਹੈਗੇ।
ਠੀਕ ਹੈ ਗੱਲ। ਹਾਂਜੀ, ਠੀਕ ਹੈ ਗੱਲ। ਜੇ ਬਾਈ ਕਹਿੰਦਾ ਕਿਸੇ ਭਰਾ ਨੇ ਤਿੰਨੀ ਮੀਣੀਆਂ ਲੈਣੀਆਂ ਤਾਂ ਉਦਾਂ ਦਾ ਕੰਸੈਸ਼ਨ ਹੋ ਜਾਊਗਾ। ਅੱਡੋ ਅੱਡ ਨਸਲਾਂ 'ਚ ਆ ਗਈਆਂ ਤਿੰਨੀ ਕੱਟੀਆਂ। ਤੇ ਹੁਣ ਆ ਜਾ 4 ਨੰਬਰ ਵਾਲੀ ਤੇ ਲੱਭੀ, ਇੱਥੋਂ ਕਰਾ ਦੇ ਸਾਈਡ ਤੋਂ, ਫੇਸ ਤੇ ਮਾਰਦੀ ਕੈਮਰਾ, ਮਾਰਕਿੰਗ ਕਰਾ ਦੇ ਚੈੱਕ।
ਇਹਨੂੰ ਆਪਾਂ ਬਾਹਰ ਹੀ ਕੱਢ ਲਿਆ।
ਇਹਦੀ ਉਮਰ ਕਿੰਨੀ ਰਹੂਗੀ ਜੀ?
4 ਨੰਬਰ ਵਾਲੀ ਦੀ ਬਾਈ?
ਹਾਂਜੀ।
ਇਹਦੀ ਵੀ 14 ਕੁ ਮਹੀਨੇ ਆ।
14 ਮਹੀਨੇ ਲਗਭਗ। ਢਾਂਚਾ ਇਹਦਾ ਵੀ ਸੋਹਣਾ, ਸਟਰਕਚਰ ਉਹਦੇ ਨਾਲ ਦੀ ਰੱਖੂ 3 ਨੰਬਰ ਵਾਲੀ ਨਾਲ ਦਾ, ਚੜਾਈ ਵਾਲਾ। ਇਹਦੀ ਉਮਰ ਕਿੰਨੀ ਦੱਸਿਆ?
14 ਮਹੀਨੇ ਆ ਬਾਈ।
14 ਮਹੀਨੇ ਆ। ਲੈ ਚੱਲ, ਲੈ ਚੱਲ, ਕਮਾਲ ਹੈ। ਇੱਥੇ ਰੋਕ ਲਈ ਥੋੜੀ ਜਿਹੀ ਤਾਂ ਨੂੰ ਫੇਸ ਕਰਦੀ ਉਰਲੇ ਬੰਨੇ ਘੁਮਾ ਕੇ।
ਇਹ ਨਾ ਆ ਗਈ ਟੇਢੇ ਕੱਟ ਚ ਰੱਖ ਬਈ, ਕੱਟ ਬਣਦਾ ਬਣਦਾ ਰਹਿ ਗਿਆ ਇਹਦਾ ਰੱਖ।
ਥੋੜੀ ਜਿਹੀ ਕੱਚ ਰਹਿ ਗਈ ਹੈ ਨਾ।
ਮਾੜੀ ਕੱਚ ਰਹਿ ਗਈ, ਉਹਨੂੰ ਆਪਾਂ ਟੇਢਾ ਕੱਟ ਹੀ ਮੰਨ ਸਕਦੇ ਹਾਂ।
ਮਿੰਟਾਂ ਦੇ ਹਿਸਾਬ ਨਾਲ ਟ੍ਰੇਨ ਲੰਘ ਗਈ ਜਿਵੇਂ।
ਕਿਉਂਕਿ ਪੈਰਾਂ ਤੇ ਵੀ ਮੰਗ ਰਿਆ ਤੇ ਨਿਸ਼ਾਨੀ ਇਹਦੇ ਨਿਸ਼ਾਨੀ ਹੈ।
ਠੀਕ ਠੀਕ ਹੈ ਗੱਲ, ਠੀਕ ਹੈ।
ਇਹ ਟੇਢੇ 'ਚ ਹੀ ਆ ਗਈ। ਸੀਲ ਸਾਊ ਬਹੁਤ ਹੈ, ਢਾਂਚਾ ਢੁੰਚਾ ਬਾਹਲਾ ਚੰਗਾ।
ਆ ਇੱਕ, ਹਾਂਜੀ, ਆ ਇੱਕ ਭਰਾ ਦਾ ਕਮੈਂਟ ਆਇਆ ਸੀ ਸਾਊ ਨੂੰ ਬਾਈ ਕਹਿੰਦਾ ਕਿਹੜਾ ਚਵਾਈ ਕਰਨੀ ਹੁੰਦੀ ਆ, ਪਰ ਸਾਊ ਨਸਲ ਹੁੰਦੀ ਆ, ਉਹ ਸਾਊ ਪਣ ਆਪਾਂ ਲਿਆ ਨਹੀਂ ਸਕਦੇ ਹੁੰਦੇ, ਉਹ ਨੈਚੁਰਲ ਹੀ ਹੁੰਦਾ, ਕੁਦਰਤੀ ਹੁੰਦਾ ਨਾ।
ਬਾਕੀ ਬਾਈ ਜੇ ਅੱਜ ਸਾਊ ਨੇ ਗਾਹਾਂ ਵੀ ਸਾਊ ਹੋਣਗੀਆਂ ਨਾ।
ਠੀਕ ਆ, ਹਾਂ, ਜਿਹੜੀ ਅੱਜ ਹੀ ਦਲੱਤੇ ਮਾਰਦੀ ਆ ਗਾਂ ਕੀ ਕਰੂ ਹਨਾ।
ਹਾਂ, ਜਿਹੜੀ ਮਾਰਦੀ ਆ। ਨਸਲ ਦਾ ਪਤਾ ਲੱਗ ਜਾਂਦਾ ਨਾ, ਬੱਚੇ ਆਪਾਂ ਤਾਂ ਹੀ ਲੈ ਕੇ ਪਾਲਦੇ ਆ ਇਹ ਨੀਲੀ ਦੇ, ਵੀ ਨਸਲ ਠੰਡੀ ਅਗਲੇ ਨੂੰ ਪਤਾ ਲੱਗ ਜਾਂਦਾ।
ਠੀਕ ਆ ਗੱਲ। ਉਮਰ ਰਹੂਗੀ 14 ਮਹੀਨੇ, ਕਿਉਂਕਿ ਇਹ ਖਰੀਦੀਆਂ ਵੀ ਹੁੰਦੀਆਂ, ਮਹੀਨਾ ਖੰਡ ਇੱਧਰ ਉੱਧਰ ਵੀ ਹੋ ਜਾਂਦੀ ਆ, ਕੋਈ ਪੱਕਾ ਸਰਟੀਫਿਕੇਟ ਨਹੀਂ ਹੁੰਦਾ।
14 ਮਹੀਨੇ ਬਾਈ। ਹਾਂ,
ਇਹ ਜਿੰਨੀ ਕੁ ਉਮਰ ਮਾਲਕ ਦੱਸਦਾ ਓਨੀ ਕੀ ਬਾਈ ਤੁਹਾਨੂੰ ਦੱਸ ਕੇ ਦਊਗਾ। ਅੱਗੇ ਇਹਦਾ ਨੰਬਰ ਰਹੂਗਾ ਚੌਥਾ, ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ 35,000 ਬਾਈ।
ਇਹਦਾ 35, ਥੋੜਾ ਘਣਾ ਹੋ ਜੂ ਕੰਸੈਸ਼ਨ ਹੋ ਜੂ।
ਹਾਂ ਬਾਈ, ਕਰ ਦਾਂਗੇ ਬਾਈ। ਇਹ 'ਚ ਬਾਹਲੀ ਚੰਗੀ ਝੋਲੀ ਆ ਬਾਈ ਇਹਦੀ ਤਾਂ, ਵਾਲ ਇਹਦੇ ਉੱਪਰ ਸੂਹ ਤੱਕ ਵਾਲ ਨੇ ਬਾਈ ਇਹਦੇ,
ਤੇ ਝੋਲੀ ਕਰਾ ਦੀ ਲੱਭੀ ਚੱਕ ਇੱਥੇ ਇਹਦੇ ਹਾਂ, ਬਲ ਬੁਲ ਚੰਗੇ ਆ, ਰਿੰਕਲ ਰੁੰਕਲ ਜਿਵੇਂ ਆਹ ਚੀਜ਼ ਕਹਿ ਦਿੰਦੇ ਆ ਨਾ, ਹਾਂ, ਬਲ ਬੁਲ ਚੰਗੇ ਆ, ਬਾਨਾ ਸੋਹਣੀ ਆ। ਨੰਬਰ ਰਹੂਗਾ ਚੌਥਾ। ਤੇ ਹੁਣ ਮਾਰਦੀ ਲੱਭੀ 5 ਨੰਬਰ ਵਾਲੀ ਤੇ ਆਹ ਸੱਜਣਾ ਨੂੰ ਨਾ ਬਾਹਲੀ ਯੂਨੀਕ ਦਿਖਾ ਦੇ, ਬਾਹਲੀ ਯੂਨੀਕ ਆ ਗਈ ਨੀਲੀ ਜੀ, ਸਿੰਗ ਵੀ ਅੱਧਾ ਵਾਈਟ ਆ ਗਿਆ, ਅੱਖਾਂ ਤੇ ਬਾਕੀ ਉਦਾਂ ਵੀ ਇਹ ਨਾ ਸਾਰੀ ਮੇਰਾ ਖਿਆਲ ਆ ਗੁਲਾਬੀ ਆ ਗਈ ਹਨਾ।
ਗੁਲਾਬੀ ਆ ਗਈ
ਹਾਂ, ਪਿੰਕ ਪਿੰਕ ਜੀ ਆ ਗਈ ਸਾਰੀ, ਝੋਲੀ ਵਾਲੀ ਅਸਲ ਆ।
ਇਹਦੀ ਬਾਈ। ਝੋਲੀ ਬਾਹਲੇ ਚੰਗੇ ਰਿਕਾਰਡ ਦੀ ਆ ਝੋਲੀ, ਦੇਖ ਬਾਈ ਸਾਰੀ ਝੋਲੀ ਚਿੱਟੀ ਆ ਗਈ ਥੱਲੋਂ, ਦੇਖ ਕਿੰਨੀ ਸੋਹਣੀ ਝੋਲੀ ਆ, ਸਾਰੀ ਗੁਲਾਬੀ ਝੋਲੀ ਆ ਗਈ।
ਕਰਾਈ ਚੈੱਕ ਇੱਥੋਂ। ਠੀਕ ਆ ਗੱਲ, ਕਮਾਲ ਦੀ ਆ ਨਾ। ਆ ਪਿੰਕ ਪਿੰਕ ਆ।
ਹਾਂ, ਐ ਬਾਈ ਐ ਲਾ ਲਾ ਵੀ ਐ ਥੱਬਾ ਭਰਿਆ ਜਾਂਦਾ, ਰੱਖ ਲਾ ਵੀ ਬਾਈ ਚੈੱਕ ਕਰਾ ਦੇ।
ਉਮਰ ਕਿੰਨੀ ਆ ਇਹਦੀ ਦਿਨ?
ਉਮਰ ਬਾਈ ਇਹਦੀ 15 ਮਹੀਨੇ।
15 ਮਹੀਨੇ ਆ।
ਹਾਂ ਬਾਈ,
ਘੱਟ ਲੈ ਇਹਨੂੰ ਵੀ ਬਾਹਰਲੇ ਬੰਨੇ। ਇਹਦਾ ਨੰਬਰ ਰਹਿਣ ਵਾਲਾ ਪੰਜਵਾਂ, ਕਿਉਂਕਿ ਇਹਦਾ ਨੰਬਰ ਦੱਸਣ ਦੀ ਲੋੜ ਨਹੀਂ ਪੈਣੀ, ਇਹ ਸਾਰੀਆਂ ਤੋਂ ਯੂਨੀਕ ਜੀ ਹੈ। ਉਮਰ ਕਿੰਨੀ ਦੱਸਿਆ ਜੀ?
ਉਮਰ ਬਾਈ ਇਹਦੀ 15 ਮਹੀਨੇ ਆ। ਮਤਲਬ ਕੱਟੀ ਜਦੋਂ ਆਪਾਂ ਨੇ ਦੇਖ ਲਈ, ਭੁੱਖ ਲੈਣ ਵਾਲਾ ਕੰਮ ਹੋ ਗਿਆ, ਐ ਹੋ ਗਿਆ ਵੀ ਕੱਟੀ ਛੱਡਣੀ ਨਹੀਂ ਹੈਗੀ, ਲੈ ਕੇ ਆਉਣੀ ਮਨ ਕਰਿਆ ਬਾਈ।
ਮਨ ਜਾ ਕੀਤਾ ਆ, ਮਨ ਬਾਈ ਕਹਿੰਦਾ ਕੀਤਾ ਲੈਣ ਨੂੰ।
ਆ ਦੇਖੀ ਬਾਈ ਸ਼ਾਈਨਿੰਗ ਸ਼ੂਨਿੰਗ ਇੰਨੀ ਆ ਕੱਟੀ ਤੇ, ਆਪਾਂ ਥਣ ਝੋਲੀ ਤੇਰੀ ਚੈੱਕ ਕਰਾਈ ਦਿੱਤੀ, ਖੜਨੀ ਖੁੜਨੀ ਦੇਖ ਪੂਰੀ, ਸਿੰਗੀ ਵੀ ਛੋਟੀ ਬਣੂਗੀ।
ਖੜਦੀ ਖੁੜਦੀ ਵੀ ਐ ਨਾ।
ਐ ਬਾਈ ਫੇਸ ਚੈੱਕ ਕਰਾ ਦੇ ਲੱਭੀ ਇਹਦਾ।
ਕਰਾ ਲੱਭੀ ਤਸੱਲੀ ਧਿਆਨ ਦੀ ਓਏ। ਇਹਦਾ ਨੰਬਰ ਪੰਜਵਾਂ, ਇਹ ਰੰਗ ਵੀ ਅੱਡੇ ਆ ਨਾ ਸਾਰੀਆਂ ਨਾਲੋਂ।
ਇਹਦਾ ਨੰਬਰ ਪੰਜਵਾਂ ਬਾਈ। ਬਾਈ ਐ ਕਹਿ ਲਾ ਵੀ ਬੂਰੀ ਦਾ ਆਪਾਂ ਅਕਸਰ ਆਉਂਦੀ ਨੇ ਜਿਹਨੇ ਆਪਾਂ ਦੇਖਦੇ ਹਾਂ, ਇਹ ਸਭ ਤੋਂ ਯੂਨੀਕ ਹੈ।
ਬੂਰੀ ਤੇ ਪਿੰਕ ਆ ਗਈ, ਸਾਰੇ ਸ਼ੌਂਕ ਪੂਰੇ ਕਰ ਦੂ, ਨਾਲੇ ਬੂਰੀ ਵਾਲਾ ਕਰ ਦੂ, ਨਾਲੇ ਪਿੰਕ ਵਾਲਾ ਕਰ ਦੂ।
ਹਾਂ, ਪਿੰਕ ਆ ਗਈ। ਹਾਂ ਦੇਖ ਚੰਗੇ ਰਿਕਾਰਡ ਦੀ ਵੀ ਹੈ ਬਾਈ ਝੋਲੀ, ਦੱਸਦੀ ਹੈ ਜੀ।
ਇੱਕ ਨਾਲੇ ਵਾਈਟ ਬੂਰੀ ਹੁੰਦੀ ਹੈ ਜਿਹੜੀ, ਉਹਦੇ ਵਾਲਾ ਵੀ ਤੁਹਾਡਾ ਕਰ ਦੂਗੀ।
ਹਾਂ,
ਸੀਮਨ ਇਹਦੇ ਕਿਹੜਾ ਮਰਜ਼ੀ ਲਾ ਦਿਓ, ਉਦਾਂ ਦਾ ਬੱਚੀ ਇਹਨੇ ਦੇ ਦੇਣਾ। ਬੂਰੀ ਦਾ ਲਾ ਦੋਗੇ, ਨੀਲੀ ਦਾ ਲਾ ਦੋਗੇ, ਦੋ ਤਿੰਨ ਸੀਮਨ ਓਟ ਲੂਗੀ ਇਹ ਜਿੱਦਾਂ ਦੇ ਮਰਜ਼ੀ। ਥੱਲੋਂ ਝੋਲੀ ਚੰਗੀ ਆ। ਇੱਕ ਵਾਰੀ ਫੇਰ ਲਿਆ ਕੈਮਰਾ, ਇੱਥੋਂ ਕਰਾ ਦੇ ਤਸੱਲੀ। ਪੈਸੇ ਕਿੰਨੇ ਲਵਾਂਗੇ ਇਹਦੇ ਹੁਣ?
ਇਹਦਾ ਬਾਈ 45,000 ਚੋਂ ਮਾਨਤਾ ਨਹੀਂ ਕਰਾਂਗੇ ਬਸ।
ਓਕੇ, ਇਹਦਾ 45 ਚੋਂ ਛੋਟ ਛੱਪਾ ਜਿਹਾ ਹੋ ਜਾਊਗਾ।
ਹਾਂ ਹਾਂ ਬਾਈ, ਛੋਟ ਛੱਪਾ ਹੋਊਗਾ।
ਠੀਕ ਆ ਗੱਲ। ਅੱਖਾਂ ਦੋਏ ਆ ਗਈਆਂ ਫੁੱਲ ਹਨਾ,
ਦੋਨੇ ਅੱਖਾਂ ਆ ਗਈਆਂ ਬਾਈ, ਇਹ ਤਾਂ ਕਿਸੇ ਪੱਖੋਂ ਮਤਲਬ ਘਾਟ ਨਹੀਂ ਹੈਗੀ ਇਹ ਚ ਪੂਰਾ।
100 ਦੀ 100 ਆ।
ਇਹ ਚ ਮਤਲਬ ਸਨੱਖ ਪਾਣਾ ਪੂਰਾ ਨਖਰੇ ਵਾਲੀ ਕੱਟੀ ਆ, ਪੂਰੀ ਸੋਹਣੀ ਝੋਟੀ ਤਿਆਰ ਹੋਊਗੀ, ਸੀਲ ਸਾਊ ਬਹੁਤ ਹੈ।
ਠੀਕ ਆ ਗੱਲ। ਤੇ ਹੁਣ ਮਾਰ ਲੱਭੀ 6 ਨੰਬਰ ਵਾਲੀ ਤੇ ਕੈਮਰਾ। ਇਹ ਆ ਗਈ ਰੋਸ਼ੀ, ਸਿੰਗ ਜਮਾ ਬੰਦ ਆ ਗਿਆ, ਇਹਨੂੰ ਵੀ ਲਿਆ।
ਹਾਂ, ਇਹ ਆ ਗਈ ਰੌਸ਼ੀ। ਰੌਸ਼ੀ ਵੀ ਅਲੱਗ ਨਸਲ ਹੀ ਆ ਇੱਕ। ਉਮਰ ਇਹਦੀ?
ਇਹਦੀ ਬਾਈ ਹੈਗੀ ਆ 20 ਕੁ ਮਹੀਨੇ, 5-4 ਮਹੀਨੇ ਸਾਂਭਣੀ ਪਊਗੀ।
ਇੱਥੇ ਰੋਕ ਲਾ।
ਇਹ ਵੀ ਦੁੱਧ ਵਾਲਾ ਜਾਨਵਰ ਮੰਨਿਆ ਜਾਂਦਾ ਬਾਈ ਰੋਸ਼ਾ।
ਚੰਚਲ ਤਾਂ ਪੂਰੀ ਆ ਨਾ।
ਇਹਦੀ ਵੀ ਗੁਲਾਬੀ ਝੋਲੀ ਆ, ਆਪਾਂ ਚੈੱਕ ਕਰਾ ਦਾਂਗੇ।
ਠੀਕ ਠੀਕ ਆ ਗੱਲ।
ਹਾਂ, ਚਾਰੇ ਬਾਈ, ਝੋਲੀ ਬਹੁਤ ਸੋਹਣੀ ਆ।
ਥਣ ਸਿੰਗਲ ਚਾਰ ਹੀ ਰਹਿਣਗੇ। ਲੈ ਚੱਲ ਅੰਦਰਲੇ ਬੰਨੇ। ਇਹ ਤਾਂ ਪੂਰੀ ਐਕਟਿਵ ਪੂਰੀ ਆ ਨਾ।
ਹਾਂ ਬਾਈ,
ਕਮਾਲਾ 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 ਕਮਾਲਾ। ਜਾਨ ਚੰਗੀ ਆ, ਕੱਦ ਇਹਨੇ ਫੁੱਲ ਕਰਨਾ, ਕਿਉਂਕਿ ਇਹ ਮੋਹਰਾ 'ਚ ਹੀ ਆ ਜਾਂਦੀਆਂ, ਮੋਹਰਾ ਟੱਚ ਹੀ ਆ ਜਾਂਦੀ ਆ। ਨੀਲੀ ਦੇ ਢਾਂਚੇ ਦਾ ਫਰਕ ਹੁੰਦਾ, ਇਹਦਾ ਢਾਂਚਾ ਮੋਹਰਾ ਨਸਲ ਵਾਲੀ ਰਹਿੰਦਾ। ਤੇ ਥਣ ਇਹਦੇ ਸਿੰਗਲ ਚਾਰ ਤੇ ਤਕਰੀਬਨ ਤਕਰੀਬਨ ਜਿਵੇਂ ਤੁਹਾਨੂੰ ਆਹ ਕੱਟੀ ਦੇ ਦਿਖਾਏ ਨੇ, ਗੁਲਾਬੀ ਥਣ ਹੀ ਆ ਗਏ ਇਹਦੇ ਵੀ, ਜਿਵੇਂ ਨੀਲੀ ਦੇ ਹੁੰਦੇ ਆ।
ਚੰਗੇ ਦੁੱਧ ਵਾਲੀ ਆ ਬਾਈ ਇਹ।
ਤੇ ਇੱਥੋਂ ਇੱਥੋਂ ਕਰਾ ਦੀ ਲੱਭੀ ਚੈੱਕ, ਤਸੱਲੀ ਜੀ ਕਰਾ ਦੀ। ਉਮਰ ਕਿੰਨੀ ਦੱਸਿਆ ਦੇਣਾ?
20 ਮਹੀਨੇ ਬਾਈ, ਇਹ ਤਾਂ 4-5 ਮਹੀਨੇ ਸਾਂਭਣੀ ਪਊਗੀ, ਜਦੋਂ ਵਜਨ ਹੋ ਗਿਆ ਕੱਟੀ 'ਚ ਉਹਦੀ ਟੀਕਾ ਲੈ ਲੂਗੀ।
ਇੱਥੋਂ ਫੇਸ ਤੇ ਮਾਰਦੀ ਸਿੰਗਲ, ਉਹੀ ਕੰਮ ਧੇਲਾ ਨਹੀਂ ਟੱਪਦਾ ਨਾ।
ਜਮੀ ਬਾਈ ਤੇਲਾ ਟੱਪਦਾ ਨਹੀਂ ਹੈਗਾ।
ਪੈਸੇ ਕਿੰਨੇ
ਪੈਸੇ ਬਾਈ ਇਹਦਾ ਲੈ ਲਾਂਗੇ 40,000 ਚ, ਮਾਨਤਾਨ ਕਰ ਦਾਂਗੇ।
ਜੇ ਦੋਨੇ ਹੀ ਲੈਂਦਾ ਕੋਈ? 45 ਤੇ 40 ਵਾਲੀ ਉਦਾਂ ਦਾ ਹੋ ਜੂ ਜੇ ਕੋਈ ਜੋੜਾ ਲੈਂਦਾ ਭਰਾ।
ਕਰ ਦਾਂਗੇ ਬਾਈ, ਹਾਂ ਕਰ ਦਾਂਗੇ ਬਾਈ ਮਾਨਤਾਨ, ਹੋ ਜੂਗਾ ਬਾਈ, ਹੋ ਜੂਗਾ। ਇਹ ਵੀ ਸ਼ੌਕੀਨ ਬਹੁਤ ਆ ਕੱਟੀ ਬਾਈ, ਚੰਗੀ ਆ, ਜਮਾ ਬਰੀਕ ਹੈ।
ਹਾਂਜੀ ਹਾਂ, ਚੰਗੀ ਆ ਨਾ, ਬਰੀਕ ਆ ਗਈ ਜਮਾ।
ਮੰਨ ਲੈ ਵੀ ਇਹੀ ਜੀ ਝੋਟੀ ਜੇ ਆਪਾਂ ਭਲੂਣ ਵੀ ਲੈਣ ਵਗ ਜੇ, ਡੇਢ ਤੋਂ ਘੱਟ ਮਿਲਦੀ ਨਹੀਂ ਹੈਗੀ।
ਠੀਕ ਹੈ ਗੱਲ।
ਆ ਝੋਲੀ ਝੋਲੀ ਚੰਗੀ ਹੈਗੀ, ਗਾਹਾਂ ਚੱਡਾ ਵਧੀਆ ਬਣਾਊਗੀ।
ਅੱਗੇ ਜਿਹੜਾ ਭਰਾ ਲੈ ਜਾਂਦਾ ਉਹਦੀ ਕੇਅਰ ਤੇ ਡਿਪੈਂਡ ਆ। ਤੇ ਆ ਜਾ ਲੱਭੀ, ਇਹਨਾਂ ਦੀ ਵਾਰੀ ਮਸਾਂ ਆਈ ਆ ਯਾਰ।
ਹਾਂ ਬਾਈ।
ਆਹੀ ਡਿੱਕੀ ਜਾਂਦਾ ਸੀ ਮੈਂ, ਇਹਦੀ ਵਾਰੀ ਕਦੋਂ ਆਊਗੀ। ਇੱਥੋਂ ਮਾਰ ਕੈਮਰਾ ਇਹਦੇ, ਅੱਖਾਂ ਉੱਖਾਂ ਕਰਾ ਦੇ ਚੈੱਕ। ਆ ਤਾਂ ਜੀ ਲਵਾ ਦੂਗੀ ਹਨਾ ਜਵਾਕਾਂ ਨੂੰ, ਖੇਡ ਹੀ ਹੈ ਨਾ।
ਬਾਈ, ਆਪਾਂ ਆਈ ਵਾਰੀ ਜਦੋਂ ਜੋੜਾ ਲਿਆਉਂਦੇ ਆ ਕਿ ਬਹੁਤ ਭਰਾ ਫੋਨ ਕਰਦੇ ਨੇ, ਉਦੋਂ ਨੂੰ ਵਿਕ ਜਾਂਦਾ। ਇਹ ਤਾਂ ਬਸ ਕਰਮਾਂ ਨਾਲ ਹੀ ਮਿਲਦਾ ਹੈ ਜੋੜਾ।
ਠੀਕ ਹੈਗਾ।
ਡੈਰੀ ਦੇ ਬੱਚੇ ਨੇ ਬਾਈ ਦੋਨੇ ਇਹ।
ਲੈ ਵੀ ਲੇਟ ਨਾ ਹੋ ਜਾਓ ਯਾਰ, ਜਿਹੜੇ ਸੱਜਣ ਨੂੰ ਪਸੰਦ ਆ ਗਏ ਨਾ ਉਹਦੀ ਘੰਟੀ ਲਾ ਦਿਓ।
ਇਹ
ਲੇਟ ਇਹਨਾਂ ਨੇ ਝੱਲਣੀ ਨਹੀਂ, ਇਹਨਾਂ ਨੇ ਉਹਦੀ ਕਿਸੇ ਨਾ ਕਿਸੇ ਟ੍ਰੇਨੇ ਚੜ੍ਹ ਜਾਣਾ ਹਨਾ, ਕਿਸੇ ਨਾ ਕਿਸੇ ਬੰਨੇ ਜਾਣਾ ਜਾਣਾ ਇਹਨਾਂ ਨੇ।
ਕਿਸੇ ਨਾ ਕਿਸੇ ਘਰ ਦਾ ਸ਼ਿੰਗਾਰ ਬਣ ਜਾਣਗੀਆਂ ਇਹ।
ਇੱਥੇ ਜੇ ਰੋਕ ਲਈ ਇਹਨਾਂ ਨੂੰ।
ਆ ਜਾ ਬਈ, ਆ ਜਾ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਰਹੂਗੀ?
ਇਹਨਾਂ ਦੇ ਬਾਈ ਇਹਦੀ ਹੈਗੀ ਆ 7 ਕੁ ਮਹੀਨੇ, ਉਹਦੀ 6 ਕੁ ਹੋਊਗੀ, ਮੰਨ ਲਓ ਆਈਡੀਆ ਜਾ।
ਓਕੇ ਓਕੇ। ਲੈ ਆ ਤਾਂ ਮੈਨੂੰ ਫੜਾ ਦੇ, ਮੈਨੂੰ ਫੜਾ ਦੇ, ਛੱਡ ਦੇ।
ਇਹ ਬਾਈ ਆਪਾਂ ਇਹਦੀ ਡਿਟੇਲ ਦੇ ਦਈਏ, ਇਹਨਾਂ ਦੇ A to Z ਨਿਸ਼ਾਨੀਆਂ ਨੇ, ਸ਼ੂਹ ਤੇ ਵੀ, ਤੁੰਨ ਵੀ, ਐਨ ਪੂਰੀਆਂ ਨਿਸ਼ਾਨੀਆਂ ਨੇ।
ਠੀਕ ਹੈ ਗੱਲ, ਠੀਕ ਹੈ। ਇਹਦਾ ਸਿੰਗ ਵੀ ਚਿੱਟੇ ਨੇ ਲੱਭੀ ਦੋਹੇ ਹੋਏ।
ਦੋਨੇ ਸਿੰਗ ਗੁਲਾਬੀ ਨੇ ਬਾਈ ਯਾਰ।
ਆ ਵੀ ਆ ਗਿਆ ਤੇ ਇੱਧਰਲਾ ਵੀ ਆ ਗਿਆ।
ਹਾਂ,
ਤੇ ਇੱਥੋਂ ਇੱਥੋਂ ਮਾਰਨੀ ਕੈਮਰਾ ਟਿਕਾ ਕੇ। ਇਹ 7 ਕੁ ਮਹੀਨਿਆਂ ਦੀ ਆ ਤੇ ਆ ਗਈ 6 ਕੁ ਮਹੀਨਿਆਂ ਦੀ ਹੈ ਨਾ।
6 ਮਹੀਨੇ ਦੀ। ਹਾਂ ਹਾਂ ਬਾਈ, ਚੰਗਾ ਰਿਕਾਰਡ, ਡੈਰੀ ਦੇ ਬੱਚੇ ਨੇ ਬਾਈ, ਰੱਸੇ ਵੀ ਮੈਂ ਪਾਏ ਨੇ ਇਹਨਾਂ ਦੇ।
ਰਿਕਾਰਡ ਰਕੂਡ ਚੰਗਾ ਬਾਈ ਕਹਿੰਦਾ। ਠੀਕ ਹੈ, ਉਦਾਂ ਮਾਰ ਕੇ ਚੰਗੇ ਆ ਨਾ।
ਹਾਂ, ਖੁੱਲੇ ਦੀ ਬੱਚੇ ਤਾਂ ਮਾਰ ਕੇ ਤਾਂ ਬਾਈ ਸ਼ੂਹ ਤੇ ਵੀ ਆ ਗਏ, ਤੁੰਨ ਵੀ ਆ ਗਏ, ਐਨ ਓਕੇ ਆ ਗਏ।
ਠੀਕ ਹੈ ਗੱਲ। ਇਹ ਜਾਣਦੇ ਜਾਣਦੇ ਨਾ ਆਪਦੇ ਆਪਦੇ ਰੰਗ 'ਚ ਹੀ ਜਾਂਦੀ ਆ, ਜਾਣਦੇ ਅੰਦਰਲੇ ਬੰਨੇ। ਤੇ ਇਹ ਜੋੜੇ ਦੀ ਕਰ ਦਿਆਂਗੇ ਰੇਟ ਫਿਰ।
ਜੋੜੇ ਦੀ ਕਰਾਂਗੇ ਬਾਈ, ਕੱਲੀ ਵਾਲਾ ਕੋਈ ਭਰਾ ਫੋਨ ਨਾ ਕਰੇ, ਜਿਹੜਾ ਚਾਹਵਾਨ ਹੋਊਗਾ ਵੀ ਜੋੜਾ ਖਰੀਦਣਾ ਉਹੀ ਬੰਦਾ ਫੋਨ ਕਰੇ।
ਠੀਕ ਹੈ ਗੱਲ। ਉਹ ਯਾਰ ਇੱਕ ਭਰਾ ਕੋਲੋਂ ਆਈਆਂ ਨੇ, ਬਾਈ ਕਹਿੰਦਾ ਇੱਕ ਲਵੀ ਵਗ ਜਾਣ, ਜੀ ਆ ਲੱਗਿਆ ਰਹੂਗਾ ਦੋਨਾਂ ਦਾ। ਕੱਚੀਆਂ ਕੱਟੀਆਂ ਨੇ ਜਮਾ।
ਪਲ ਵੀ ਜਾਣਗੀਆਂ ਬਾਈ, ਇਕੱਠੀਆਂ ਤਿਆਰ ਹੋ ਜਾਣਗੀਆਂ।
ਥਣ ਇਹਨਾਂ ਦੇ ਵੀ ਧਿਆਨ ਚਾਰ ਚਾਰ ਨੇ। ਇੱਥੇ ਰੋਕ ਲਈ ਘੁਮਾ ਕੇ ਮਾੜਾ ਜਿਹਾ।
ਚਾਰ ਚਾਰ ਬਾਈ,
ਆ ਥਣ ਬਾਈ ਕਹਿੰਦਾ ਇਹਨਾਂ ਦੇ ਵੀ ਚਾਰ ਚਾਰ ਰਹਿਣ ਵਾਲੇ ਆ, ਮਾਰ ਕੇ ਸੋਹਣੇ ਆ। ਤੇ ਬਾਕੀ ਉਮਰ ਵੀ ਛੋਟੀ ਆ ਬਿਲਕੁਲ। ਇਹਦੀ 7 ਮਹੀਨਿਆਂ ਦੀ ਤੇ ਇਹਦੀ 6 ਮਹੀਨਿਆਂ ਦੀ ਆ ਗਈ। ਮਾਰਕਾ ਚੰਗਾ, ਨਸਲ ਚੰਗੀ ਆ, ਕੁਆਲਿਟੀ।
ਨੱਕ ਵੀ ਗੁਲਾਬੀ ਆ ਗਿਆ ਬਾਈ। ਹਾਂ, ਨੱਕ ਵੀ ਗੁਲਾਬੀ ਆ ਰਿਹਾ।
ਨੱਕ ਇਹਦੀ ਵੀ ਗੁਲਾਬੀ ਆ ਗਈ, ਇਹਨਾਂ ਦੀ ਜ਼ਬਾਨ ਵੀ ਗੁਲਾਬੀ ਹੋਊ ਤਕਰੀਬਨ ਤਕਰੀਬਨ।
ਹਾਂਜੀ ਬਾਈ,
ਇਹਦੇ ਜੋੜੇ ਦੇ ਪੈਸੇ ਕਿੰਨੇ ਲਵਾਂਗੇ?
ਜੋੜੇ ਦਾ ਬਾਈ 60,000 ਰੁਪਏ ਲਵਾਂਗੇ।
60।
ਉਹ ਚ ਆਪਾਂ ਮਾਣ ਤਾਨ ਕਰ ਦਾਂਗੇ।
ਛੋਟ ਛੱਪਾ ਜਿਹਾ ਕਰ ਦਿਆਂਗੇ।
ਹਾਂ, ਉਹ ਕਰ ਦਾਂਗੇ।
ਠੀਕ ਹੈ ਗੱਲ। ਇਹਦਾ 60 ਰਹਿਣ ਵਾਲਾ, ਛੋਟ ਛੱਪਾ ਮਾਨ ਤਾਨ ਵਾਲਾ ਕੰਮ ਹੀ ਆ।
ਚੰਗੇ ਬੱਚੇ ਨੇ ਬਾਈ ਇਹ, ਡੈਰੀ ਦੇ ਦੁੱਧ ਚੁੰਗਦੇ ਆਏ ਨੇ, ਮਤਲਬ ਇਹਨਾਂ ਨੂੰ ਹੁਣ ਸੰਨੀ ਖਾਂਦੇ ਨੇ ਵਧੀਆ, ਪੱਠੇ ਪੁੱਠੇ ਖਾਂਦੇ ਨੇ, ਕੋਈ ਚੱਕਰ ਵਾਲੀ ਗੱਲ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਪੱਠੇ ਖਾਂਦੇ ਨੇ ਪੂਰੇ ਸ਼ੌਂਕ ਨਾਲ ਇਹ।
ਹਾਂ,
ਜਿਵੇਂ ਇਹਨੂੰ ਕੋਈ ਸੱਜਣ ਨਾ ਫੀਡ ਫੂਡ ਤੇ ਤਿਆਰ ਕਰਨਾ ਚਾਹੁੰਦਾ, ਕਮਾਲ ਦੀ ਤਿਆਰ ਹੋ ਜੂਗੀ ਅੱਗੇ ਜਾ ਕੇ।
ਉਹੀ ਆ ਬਾਈ।
ਤੇ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਬਾਈ 97815 64412।
ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।